ਇੱਕ ਪਾਸੇ ਜਿੱਥੇ ਹੁਸ਼ਿਆਰਪੁਰ ਦੇ ਵਿਧਾਇਕ ਬ੍ਰਹਮਸ਼ੰਕਰ ਜਿੰਪਾ ਤੇ nagar nigam ਵੱਲੋਂ ਹੁਸ਼ਿਆਰਪੁਰ ਦੇ ਵਾਰਡ ਨੰਬਰ 27 'ਚ ਵਿਕਾਸ ਕੰਮਾਂ ਦੀ ਹਨੇਰੀ ਲਿਆਉਣ ਦੇ ਦਾਅਵੇ ਕੀਤੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਤੱਕ nagar nigam ਵੱਲੋਂ ਇਸ ਵਾਰਡ ਦੀ ਨੁਹਾਰ ਬਦਲਣ ਲਈ ਕਰੀਬ 2 ਕਰੋੜ ਰੁਪਏ ਖਰਚ ਕੀਤੇ ਜਾ ਚੁੱਕੇ ਨੇ, ਪਰੰਤੂ ਦੂਜੇ ਪਾਸੇ ਇਹ ਤਸਵੀਰਾਂ ਵੇਖ ਕੇ ਵਾਰਡ 'ਚ ਕਰਵਾਏ ਗਏ ਵਿਕਾਸ ਕੰਮਾਂ ਲਈ ਵਰਤੇ ਗਏ ਮਟੀਰੀਅਲ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਕੁਆਲਿਟੀ ਕਿੰਨੀ ਕੁ ਵਧੀਆ ਵਰਤੀ ਗਈ ਹੈ, ਸ਼ਾਇਦ ਤਸਵੀਰਾਂ ਵੇਖਣ ਤੋਂ ਬਾਅਦ ਇਹ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਤਾਜ਼ੀਆਂ ਤਸਵੀਰਾਂ ਵਾਰਡ ਨੰਬਰ 27 ਅਧੀਨ ਆਉਂਦੇ ਮੁਹੱਲਾ kirti nagar ਦੀਆਂ ਨੇ, ਜਿੱਥੇ ਕਿ ਨਿਗਮ ਵੱਲੋਂ ਕੁਝ ਦਿਨ ਪਹਿਲਾਂ ਹੀ ਵਾਰਡ 'ਚ ਪੈਚ ਵਰਕ ਕੀਤਾ ਗਿਆ ਸੀ, ਪਰੰਤੂ ਇਸ ਪੈਚ ਵਰਕ ਨਾਲ ਲੋਕਾਂ ਨੂੰ ਸਹੂਲਤ ਤਾਂ ਕੀ ਮਿਲਣੀ ਹੈ, ਉਲਟਾ ਲੋਕਾਂ ਨੂੰ ਇਸ ਪੈਚ ਵਰਕ ਨਾਲ ਕਾਫੀ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਉਮੀਦਵਾਰ ਦਵਿੰਦਰ ਕੌਰ ਮਾਨ ਅਤੇ ਕੌਂਸਲਰ ਪਵਿੱਤਰਦੀਪ ਲੁਬਾਣਾ ਨੇ ਕਿਹਾ ਕਿ ਇੱਕ ਪਾਸੇ ਤਾਂ punjab ਸਰਕਾਰ ਇਮਾਨਦਾਰੀ ਦੀਆਂ ਦੁਹਾਈਆਂ ਦਿੰਦੀ ਨਹੀਂ ਥੱਕਦੀ, ਪਰੰਤੂ ਦੂਜੇ ਪਾਸੇ ਪੈਚ ਵਰਕ ਲਈ ਵਰਤੇ ਗਏ ਘਟੀਆ ਮਟੀਰੀਅਲ ਲਈ ਜ਼ਿੰਮੇਵਾਰ ਕੌਣ ਹੈ? ਉਹਨਾਂ ਕਿਹਾ ਕਿ ਇਸ ਕੰਮ 'ਚ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋਇਆ ਤੇ ਇਸ ਦੀ vigilence ਤੋਂ ਜਾਂਚ ਹੋਣੀ ਚਾਹੀਦੀ ਹੈ ਤੇ ਸੰਬੰਧਿਤ ਵਿਅਕਤੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਅਜਿਹੇ ਘਟੀਆ ਪੈਚ ਵਰਕ ਨਾਲ ਲੋਕਾਂ ਦੇ ਸੜਕੀ ਹਾਦਸੇ ਵਾਪਰ ਰਹੇ ਨੇ ਤੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। HoshairPur news ਦੇ ਨਾਲ chetan kashyap ਦੀ ਰਿਪੋਰਟ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਦਵਿੰਦਰ ਕੌਰ ਜੀ।
ਤੇ ਤੁਸੀਂ ਕਿਹੜੀ ਪਾਰਟੀ ਵੱਲੋਂ ਲੜ ਰਹੇ ਹੋ ਚੋਣ?
ਕਾਂਗਰਸ ਪਾਰਟੀ ਨੂੰ।
ਠੀਕ ਹੈ ਜੀ, ਅੱਜ ਇਕੱਤਰ ਹੋਏ ਹੋ, ਸੜਕਾਂ ਦੇ ਹਾਲਾਤ ਤੁਹਾਡੇ ਵੱਲੋਂ ਦਿਖਾਏ ਜਾ ਰਹੇ ਨੇ, ਕੀ ਇਹ ਮਾਮਲਾ ਜੀ?
ਇਹ ਜੀ ਸੜਕਾਂ ਦੇ ਉੱਤੇ ਅੱਜ ਤੋਂ 5 ਦਿਨ ਪਹਿਲਾਂ ਹੀ ਸਿਰਫ ਇਹ ਮਤਲਬ ਵੋਟਾਂ ਨੂੰ ਦੇਖ ਕੇ ਇਹਨਾਂ ਨੇ ਪੈਚ ਵਰਕ ਜਿਹੇ ਲਾਏ ਸੀ, ਜਿਹੜਾ 3 ਦਿਨ ਬਾਅਦ ਇਹ ਸਾਰੀ ਬਜਰੀ ਉਖੜ ਗਈ ਹੈ, ਜਿੱਥੇ ਕਿ ਲੋਕ ਸਲਿੱਪ ਹੋ ਕੇ ਡਿੱਗਦੇ ਆ। ਸਾਰੇ ਬਾੜ 'ਚ ਚੇਤਨ ਜੀ ਘੁੰਮ ਕੇ ਦੇਖੋ ਕੀ ਹਾਲ ਹੈ ਲੋਕਾਂ ਦਾ, ਸਲਿੱਪ ਹੋ ਕੇ ਡਿੱਗਦੇ ਪਏ ਆ।
ਤੇ ਵਿਧਾਇਕ ਸਾਹਿਬ ਤਾਂ ਕਹਿੰਦੇ ਮੈਂ ਵਾਰਡ ਨੰਬਰ 27 ਦੇ ਵਿੱਚ ਕੰਮ ਹੀ ਬਹੁਤ ਕਰਵਾਇਆ ਹੋਇਆ।
ਉਹ ਤਾਂ ਕਹਿੰਦੇ ਜੀ 2 ਕਰੋੜ ਦਾ, ਹੁਣ 2 ਕਰੋੜ ਦਾ ਤੁਸੀਂ ਦੇਖ ਲਓ ਕੀ ਕੰਮ ਹੋਇਆ ਇੱਥੇ।
ਤੇ ਕਿੰਨੀ ਕੁ ਲੋਕਾਂ ਨੂੰ ਦਿੱਕਤ ਆ ਰਹੀ ਆ? ਗੁਆਂਢੀ ਵੀ ਦੱਸ ਰਹੇ ਸੀ, ਕਹਿੰਦੇ ਰੋਜ਼ਾਨਾ ਡਿੱਗਦੇ ਨੇ ਲੋਕ ਇੱਥੇ।
ਹਾਂਜੀ, ਡਿੱਗਦੇ ਪਏ ਆ, ਬਹੁਤ ਦਿੱਕਤ ਆ ਰਹੀ ਆ ਜੀ। ਸਾਰੇ ਫਿਸਲ ਫਿਸਲ ਕੇ ਸਕੂਟਰ ਤੇ ਡਿੱਗਦੇ, ਉੱਦਾਂ ਨਿਆਣੇ ਸਾਈਕਲਾਂ ਤੋਂ ਡਿੱਗਦੇ ਆ।
ਇਹ ਕਿਆ ਨਾਮ ਹੈ ਤੁਹਾਡਾ?
ਮੇਰਾ ਪਵਿੱਤਰਦੀਪ ਸਿੰਘ ਜੀ।
ਤੇ ਤੁਸੀਂ ਵੀ ਐਮਸੀ ਹੋ ਜੀ?
ਮੈਂ ਵਾਰਡ ਨੰਬਰ 24 ਤੋਂ ਕੌਂਸਲਰ ਹਾਂ ਜੀ, ਔਰ ਪਾਰਟੀ ਨੇ ਡਿਊਟੀ ਲਗਾਈ ਸੀ ਇੱਥੇ ਪ੍ਰਚਾਰ ਦੇ ਲਈ ਔਰ ਆਪਣੇ ਕੈਂਡੀਡੇਟ ਦੇ ਹੱਕ 'ਚ ਪ੍ਰਚਾਰ ਕਰਨ ਲਈ ਆਏ ਹਾਂ ਸਰ ਇੱਥੇ।
ਠੀਕ ਹੈ ਹਾਂਜੀ। ਅੱਜ ਕੰਪੇਨ ਤੁਹਾਡੇ ਵੱਲੋਂ ਕੀਤੀ ਜਾ ਰਹੀ ਸੀ, ਤਾਂ ਸੜਕਾਂ ਦੀ ਹਾਲਤ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਜੀ ਸਰ। ਮੈਂ ਬੜੀ ਹਾਸੋਹੀਣੀ ਗੱਲ ਹੈ, ਕਹਿੰਦੇ ਵੀ 4 ਕੁ ਦਿਨ ਪਹਿਲਾਂ ਪੈਚ ਵਰਕ ਲੱਗਾ, ਵੀ ਤੁਹਾਨੂੰ ਕੰਡੀਸ਼ਨ ਦਿਖਾਈਏ ਵੀ ਪੈਚ ਵਰਕ ਦੇਖੋ ਕਿੱਦਾਂ ਦੇ ਲੱਗੇ ਆ। ਔਰ ਹੁਸ਼ਿਆਰਪੁਰ ਸਾਰੇ ਦਾ ਗਲਾ ਘੁੱਟ ਕੇ ਜਿਹੜਾ ਵਾਰਡ ਨੰਬਰ 27 'ਚ ਇਹਨਾਂ ਨੇ ਪੈਸੇ ਲਾਏ ਸੀਗੇ, ਮੈਂ ਤਾਂ ਕਹਿੰਦਾ ਪੈਸੇ ਤਾਂ ਕਿਤੇ ਨਹੀਂ ਲੱਗੇ, ਇਹਦੀ vigilence ਤੋਂ ਵੀ ਉਹ ਕਿਸੇ ਇੰਡੀਪੈਂਡੈਂਟ ਅਥਾਰਟੀ ਤੋਂ ਜਿਹੜੀ ਇਹਦੀ ਨਾ ਜਾਂਚ ਹੋਣੀ ਚਾਹੀਦੀ ਵੀ ਜਿਹੜਾ 2 ਕਰੋੜ ਰੁਪਏ ਇਹਨਾਂ ਨੇ ਰੌਲਾ ਪਾਇਆ ਉਹ ਗਿਆ ਕਿੱਥੇ ਆ। ਸੋ ਮੈਂ punjab ਸਰਕਾਰ ਅੱਗੇ ਵੀ ਔਰ ਸੈਂਟਰ ਦੀ ਏਜੰਸੀਜ਼ ਅੱਗੇ ਵੀ ਬੇਨਤੀ ਕਰਦਾ ਵੀ ਜਿਹੜੀ ਇਹ ਇਹਨਾਂ ਨੇ ਪੈਚ ਵਰਕ ਕੀਤਾ ਤੇ ਜਿਹੜਾ 2 ਕਰੋੜ ਰੁਪਏ ਦੀ ਇਹ ਗੱਲ ਕਰਦੇ, ਕਿਸੇ ਇੰਡੀਪੈਂਡੈਂਟ ਅਥਾਰਟੀ ਤੋਂ ਇਹਦੀ ਜਾਂਚ ਕਰਾਈ ਜਾਵੇ, ਪਤਾ ਲੱਗੇ ਉਹ ਪੈਸਾ ਗਿਆ ਕਿੱਥੇ ਆ। ਦੇਖੋ ਕਰਪਸ਼ਨ, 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 24 ਘੰਟੇ ਕਰਪਸ਼ਨ ਦਾ ਰੌਲਾ ਪਾਉਂਦੇ ਆ ਵੀ ਅਸੀਂ ਜਿਹੜੀ ਪਾਰਟੀ ਬੜੀ ਹੈ ਇਮਾਨਦਾਰਾਂ ਦੀ ਪਾਰਟੀ ਹੈ। ਤੁਸੀਂ ਪੈਚ ਵਰਕ ਤੋਂ ਦੇਖ ਹੀ ਸਕਦੇ ਵੀ 4 ਦਿਨਾਂ ਦੇ ਵਿੱਚ ਹੀ ਪੈਚ ਵਰਕ ਦਾ ਹਾਲ ਕੀ ਹੋਇਆ। ਸੋ ਜਿੱਥੇ ਪੈਚ ਵਰਕ, ਮੈਂ ਕਹਿੰਦਾ ਵੀ ਇਹਨੇ ਸੁੱਖ ਘੱਟ ਦੇਣਾ, ਦੁੱਖ ਜ਼ਿਆਦਾ ਦੇਣਾ। ਮੈਂ ਹੁਣੇ ਜਦੋਂ ਆਪਾਂ ਵੀਡੀਓ ਕਰਦੇ ਪਏ ਸੀ, ਲੋਕੀ ਦੱਸਦੇ ਕਿ ਵੀ ਰੋਜ਼ ਦੇ ਤਕਰੀਬਨ 3 ਤੋਂ 4 ਲੋਕ ਡਿੱਗਦੇ ਆ ਜਿਨ੍ਹਾਂ ਦੇ ਪੱਟੀਆਂ ਹੁੰਦੀਆਂ। ਸੋ ਇਦਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਤਾਂ ਮੈਂ ਸੀਐਮ ਸਾਹਿਬ ਅੱਗੇ ਬੇਨਤੀ ਕਰਦਾ ਵੀ ਜਿਹੜਾ 2 ਕਰੋੜ ਰੁਪਏ ਦਾ ਰੌਲਾ ਪਾਇਆ, ਇਹਦੀ ਇੰਡੀਪੈਂਡੈਂਟ ਅਥਾਰਟੀ ਤੋਂ ਕਿਸੇ ਤੋਂ ਜਾਂਚ ਕਰਾ ਕੇ ਜਿਹੜੀ ਬਣਦੀ ਕਾਰਵਾਈ ਦੋਸ਼ੀਆਂ ਖਿਲਾਫ ਕੀਤੀ ਜਾਵੇ ਸਰ ਇਹਦੀ।
ਜੀ, ਇਹ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਡਾਕਟਰ PS ਮਾਨ, ਚੇਅਰਮੈਨ, ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ।
ਡਾਕਟਰ ਸਾਹਿਬ, ਤੁਹਾਡੇ ਧਰਮ ਪਤਨੀ ਵੱਲੋਂ ਚੋਣ ਲੜੀ ਜਾ ਰਹੀ ਹੈ ਤੇ ਅੱਜ ਤੁਸੀਂ ਵੀ ਕੰਪੇਨ ਕਰ ਰਹੇ ਸੀ, ਤਾਂ ਸੜਕਾਂ ਤੇ ਬਹੁਤ ਮਾੜੇ ਹਾਲਾਤ ਨੇ। ਕਹਿੰਦੇ ਹਫ਼ਤਾ ਕੁ ਪਹਿਲਾਂ ਹੀ ਇਹ ਸੜਕਾਂ ਬਣ ਕੇ ਤਿਆਰ ਹੋਈਆਂ ਨੇ, ਪੈਚ ਵਰਕ ਕੀਤਾ ਜੋ।
ਹਾਂਜੀ ਚੇਤਨ ਜੀ, ਇਹ 5-6 ਦਿਨ ਪਹਿਲਾਂ ਜਿਹੜਾ ਇੱਥੇ ਸੀਗਾ, ਵੋਟਾਂ ਨੂੰ ਦੇਖਦੇ ਹੋਏ ਪੈਚ ਵਰਕ ਕਰਾਇਆ ਗਿਆ ਸੀਗਾ ਤੇ ਵੋਟਾਂ ਨੂੰ ਪਬਲਿਕ ਤੋਂ ਵੋਟਾਂ ਲੈਣ ਵਾਸਤੇ ਇਹ ਕਰਵਾਇਆ ਸੀ, ਜਿਹੜਾ ਪੈਚ ਵਰਕ ਕਰਾਇਆ ਗਿਆ ਸੀਗਾ। ਦੇਖੋ, ਵਿਕਾਸ ਹੋਣਾ ਜ਼ਰੂਰੀ ਆ। ਕੋਈ ਵੀ ਵਿਕਾਸ ਕਰਾਵੇ ਵਾਰਡ ਦੇ ਵਿੱਚ, ਸਾਨੂੰ ਖੁਸ਼ੀ ਹੁੰਦੀ ਆ, ਪਰ ਇਹਦੇ ਵਿੱਚ ਕੁਆਲਿਟੀ ਹੋਣੀ ਚਾਹੀਦੀ ਆ। ਜਿਹੜੇ ਇਹਨਾਂ ਦੇ ਨੇਤਾ ਆ, ਉਹ ਕਹਿੰਦੇ ਕੁਆਲਿਟੀ ਦੇ ਨਾਲ ਸਮਝੌਤਾ ਨਹੀਂ ਕੀਤਾ ਜਾਂਦਾ, ਤੇ ਆਹ ਹੁਣ ਦੇਖੋ ਕਿ ਇਹ ਕਿਹੜੀ ਕੁਆਲਿਟੀ ਆ। ਇਹਦੇ ਵਿੱਚ ਕਾਲਾ ਤੇਲ ਪਾ ਕੇ ਉੱਦਾਂ ਹੀ ਬਜਰੀ ਸਿੱਟੀ ਆ, ਜਿਨ੍ਹਾਂ ਨੇ 4 ਦਿਨ ਨਹੀਂ ਕੱਢੇ। 4 ਦਿਨ ਬਾਅਦ ਹੀ ਲੋਕੀ ਇੱਥੇ ਸਕੂਟਰਾਂ ਤੇ ਡਿੱਗਦੇ ਆ, ਇੱਥੇ ਸਾਈਕਲਾਂ ਦੇ ਲੋਕੀ ਡਿੱਗਦੇ ਆ। ਕਿੱਡੀ ਮਾੜੀ ਗੱਲ ਆ, ਸ਼ਰਮ ਵਾਲੀ ਗੱਲ ਆ, ਹਾਸੋਹੀਣੀ ਗੱਲ ਆ ਕਿ ਮੇਰੇ ਕੋਲ ਸ਼ਬਦ ਨਹੀਂ ਜਿਹੜੇ ਮੈਂ ਇੱਥੇ ਯੂਜ਼ ਕਰ ਸਕਾਂ। ਬਹੁਤ ਹੀ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਹੁੰਦੀ ਆ ਕਿ ਕਿਹੜੀ ਇਹ ਵਿਕਾਸ ਆ। ਆਮ ਕਿਹਾ ਜਾਂਦਾ ਕਿ 2 ਕਰੋੜ 27 ਵਾਰ ਤੇ ਲਾਤਾ ਵੀ ਇਸ ਤਰ੍ਹਾਂ ਦੇ ਜਿਹੜੇ ਬਾਕੀ ਕੰਮ ਹੋਣੇ ਆ 2 ਕਰੋੜ ਰੁਪਏ। ਜਿੱਦਾਂ ਇਹਨਾਂ ਨੇ ਗਲੀਆਂ ਦੇ ਵਿੱਚ ਪਹਿਲਾਂ ਸੀਵਰੇਜ ਪਾਉਣਾ ਜ਼ਰੂਰੀ ਹੁੰਦਾ ਹੈ। ਇੱਥੇ 4-5 ਗਲੀਆਂ ਇਦਾਂ ਦੀਆਂ ਜਿਨ੍ਹਾਂ ਦੇ ਵਿੱਚ ਸੀਵਰੇਜ ਨਹੀਂ ਪਾਇਆ। ਵੋਟਾਂ ਨੂੰ ਦੇਖਦੇ ਹੋਏ ਇੱਕ ਤੜਾ ਧੜ ਉੱਥੇ ਜਿਹੜਾ ਆ ਇੰਟਰਲੋਕ ਟਾਈਲ ਲਾਈ ਗਈ, ਨਾ ਉਹਦੀ ਕੋਈ ਚੰਗੀ ਤਰ੍ਹਾਂ ਕੁਆਲਿਟੀ ਕੀਤੀ ਗਈ। ਉਹ ਵੀ ਇਹਦਾ ਹਾਲ ਇਸ ਤਰ੍ਹਾਂ ਹੋਣਾ ਥੋੜੀ ਦੇਰ ਦੀ ਗੱਲ ਹੈ, 1-2 ਮਹੀਨੇ ਦੀ ਗੱਲ ਹੈ ਜੀ।